ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਗੋਲਗੱਪੇ। ਆਹ ਇਮਲੀ ਆਪਾਂ ਭਿਉਂ ਲਈ ਸੀ ਪਹਿਲਾਂ, ਰਾਤ ਭਿਉਂਤੀ ਸੀਗੀ। 100 ਗ੍ਰਾਮ ਇਮਲੀ ਆ, ਇਹਨੂੰ ਭਿਉਂ ਕੇ ਰੱਖਤਾ ਸੀਗਾ। ਗੁੜ ਆ, ਜੀਰਾ ਵਾ ਭੁੰਨਿਆ ਵਾ, ਪੁਦੀਨਾ, ਕਾਲੀ ਨੂਣ ਮਿਰਚ, ਚਿੱਟਾ ਨਮਕ, ਲਾਲ ਮਿਰਚਾਂ, ਬੂੰਦੀ ਆ। ਠੰਡਾ ਆਪਾਂ ਪਾਣੀ ਲੈ ਲਿਆ ਨਾਲ। ਇਮਲੀ ਨੂੰ ਪਹਿਲਾਂ ਹੱਥਾਂ ਨਾਲ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਇਮਲੀ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਿਆ ਵਾ, ਇਹਦਾ ਪਲਪ ਸਾਰਾ ਕੱਢ ਦਾਂਗੇ ਬਾਹਰ, ਬੀ ਕੱਢ ਦਾਂਗੇ ਹੱਥ ਨਾਲ ਕੁੱਟ ਕੇ ਚੰਗੀ ਤਰ੍ਹਾਂ। ਬੀ ਕੱਢ ਦਾਂਗੇ, ਫਿਰ ਇਹਨੂੰ ਪੁਣ ਲਾਂਗੇ ਪਾਣੀ ਨੂੰ। ਇਮਲੀ ਨੂੰ ਚੰਗੀ ਤਰ੍ਹਾਂ ਪੁਣ ਲਾਂਗੇ, ਕੜਛੀ ਨਾਲ ਹਿਲਾ ਲਾਂਗੇ। ਬੀ ਉੱਪਰ ਆ ਜਾਣਗੇ ਸਾਰੇ, ਪਾਣੀ ਨੀਚੇ ਜਾ ਵੜੂ। ਠੰਡਾ ਪਾਣੀ ਆਪਾਂ ਪਾ ਲਾਂਗੇ ਦੋ ਗਲਾਸ। ਠੰਡੇ ਠੰਡੇ ਪਾਣੀ ਪਾਵਾਂਗੇ ਆਪਾਂ। ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਇਮਲੀ ਦੇ ਪਾਣੀ 'ਚ ਹੁਣ ਆਪਾਂ ਗੁੜ ਪਾ ਦਾਂਗੇ। ਜੀਰਾ ਭੁੰਨ ਲਿਆ ਸੀਗਾ, ਉਹਨੂੰ ਪੀਸ ਲਿਆ। ਪੁਦੀਨਾ ਪਾ ਦਾਂਗੇ। ਕਾਲਾ ਨਮਕ ਤੇ ਮਿਰਚਾਂ ਵਾ ਅੱਧਾ ਚਮਚਾ, ਵਾਈਟ ਨਮਕ ਪਾ ਦਾਂਗੇ ਅੱਧਾ ਚਮਚਾ, ਅੱਧੇ ਤੋਂ ਘੱਟ ਹੀ ਪਾਵਾਂਗੇ। ਲਾਲ ਮਿਰਚ ਪਾ ਦਾਂਗੇ ਥੋੜ੍ਹੀ ਜਿਹੀ, ਆਪਦੇ ਟੇਸਟ ਦੇ ਮੁਤਾਬਕ ਪਾ ਸਕਦੇ ਆ। ਜਲ ਜੀਰੇ ਦਾ ਪਾ ਦਾਂਗੇ ਇੱਕ ਚਮਚਾ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਗੁੜ ਘੋਲ ਲਾਂਗੇ ਨਾ ਚੰਗੀ ਤਰ੍ਹਾਂ, ਗੁੜ ਘੁਲ ਜੂਗਾ। ਪਾਣੀ ਆਪਣਾ ਰੈਡੀ ਹੋ ਗਿਆ ਵਾ। ਹੁਣ ਇਹਦੇ ਵਿੱਚ ਬੂੰਦੀ ਪਾ ਦਾਂਗੇ। ਹੁਣ ਇਹਨੂੰ ਆਪਾਂ ਥੋੜ੍ਹੀ ਦੇਰ ਫਰਿੱਜ 'ਚ ਰੱਖ ਦਾਂਗੇ, ਨਾਲੇ ਬਰਫ਼ ਪਾ ਦਾਂਗੇ। ਗੋਲਗੱਪਿਆਂ ਵਾਸਤੇ ਆਪਾਂ ਬਣਾਉਣ ਲੱਗੇ ਆਂ, ਆਲੂ ਦੀ ਫਿਲਿੰਗ ਬਣਾਉਣ ਲੱਗੇ ਆਂ। ਕੱਲੇ ਆਲੂ ਵੀ ਲੈ ਸਕਦੇ ਆ, ਵਿੱਚ ਚਣੇ ਵੀ ਲੈ ਸਕਦੇ ਆ। ਆਪਾਂ ਚਣੇ ਵੀ ਲਏ ਆ। ਚਣੇ ਆਪਾਂ ਕੱਲ੍ਹ ਰਾਤ ਭਿਉਂਤੇ ਸੀਗੇ, ਆਲੂ ਉਬਾਲੇ ਪਏ ਸੀਗੇ। ਪਿਆਜ਼ ਲਏ ਆ, ਨਮਕ, ਕਾਲੀ ਲੂਣ ਮਿਰਚ, ਲਾਲ ਮਿਰਚ। ਆਲੂ ਨੂੰ ਪਹਿਲਾਂ ਆਪਾਂ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਇਹਦੇ ਵਿੱਚ ਆਪਾਂ ਕਾਲੇ ਚਣੇ ਪਾ ਲਾਂਗੇ, ਆਪਦੇ ਟੇਸਟ ਦੇ ਮੁਤਾਬਕ ਪਾ ਲਾਂਗੇ। ਇੱਕ ਪਿਆਜ਼ ਸੀਗਾ, ਕਾਲੀ ਲੂਣ ਮਿਰਚ, ਨਮਕ, ਲਾਲ ਮਿਰਚ ਪਾ ਲਾਂਗੇ ਥੋੜ੍ਹੀ ਜਿਹੀ। ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੋ ਗਿਆ, ਗੋਲਗੱਪੇ ਆਪਾਂ ਫਰਾਈ ਕਰ ਲਾਂਗੇ। ਗੈਸ ਮੀਡੀਅਮ ਹੀ ਰੱਖਾਂਗੇ, ਜ਼ਿਆਦਾ ਤੇਜ਼ ਨਹੀਂ ਰੱਖਾਂਗੇ, ਇਹ ਇੱਕਦਮ ਫੁੱਲ ਜਾਂਦੇ ਆ।
ਸਵਾਦ ਬਣੇ ਆ?
ਬਹੁਤ ਸਵਾਦ ਬਣਿਆ, ਬਹੁਤ ਟੇਸਟੀ ਹੈ, ਇੱਕਦਮ ਕੜਕ।
ਜੋਸੀ ਵੀ ਗੋਲਗੱਪੇ ਖਾਣ ਲੱਗੀ ਹੈ। ਜੋਸੀ, ਗੋਲਗੱਪਾ ਖਾਣਾ? ਕੀ ਖਾਊਗਾ?